ਇਹ ਆਪਣਾ ਇੱਕ ਘਰ ਬਣ ਗਿਆ ਇੱਕ ਹਿਸਾਬ ਦਾ। ਇਹ ਹੁਣ ਪਰਮਾਤਮਾ ਨੂੰ ਪਤਾ ਵੀ ਇਹ ਕਦੋਂ ਮੋਰਚਾ ਜਿੱਤਿਆ ਜਾਣਾ ਅਤੇ ਜਿੱਦਾਂ ਦੀ ਸੇਵਾ ਪਰਮਾਤਮਾ ਸਾਡੇ ਤੋਂ ਲੈ ਰਿਹਾ, ਸਾਡੇ ਤੋਂ ਅਸੀਂ ਨਹੀਂ ਕੁਛ ਕਰਨ ਜੋਗੇ, ਲੇਕਿਨ ਪਰਮਾਤਮਾ ਜਿੰਨੀ ਕੁ ਸੇਵਾ ਸਾਡੇ ਲੇਖੇ ਲਾ ਰਿਹਾ ਜੀ, ਅਸੀਂ ਉਨੀ ਕੁ ਕਰ ਰਹੇ ਹਾਂ ਜੀ। ਜਿਹੜੇ ਬੰਦੇ ਦੇ ਮਨ 'ਚ ਚੋਰ ਹੋਏਗਾ, ਉਹ ਜ਼ਰੂਰ ਡਰੇਗਾ ਜੀ। ਅਤੇ ਅਸੀਂ ਉਹਨਾਂ ਨੂੰ ਕਾਫੀ ਦੂਰ ਤੋਂ ਵਾਚ ਲੈਂਦੇ ਹਾਂ ਅਤੇ ਜੇ ਉਹਨੂੰ ਪੁੱਛਦੇ ਹਾਂ ਤੁਸੀਂ ਕਿੱਥੋਂ ਆਏ ਹੋ, ਉਦੋਂ ਹੀ ਖਿਸਕ ਜਾਂਦੇ ਹਨ ਜੀ। ਕਾਫੀ ਪੰਜ ਪੰਜ ਜਣਿਆਂ ਦੀਆਂ ਕੱਲ੍ਹ ਚਾਰ ਪੰਜ ਟੀਮਾਂ ਅਸੀਂ ਕੱਲ੍ਹ ਸ਼ਾਮੀ ਭਜਾਈਆਂ ਨੇ ਜੀ।
ਖੇਤੀ ਦੇ ਵਿੱਚ ਤੁਸੀਂ ਦੇਖ ਲਓ ਜੀ, ਅਸੀਂ ਜ਼ਿਮੀਂਦਾਰਾ ਕਰਦੇ ਹਾਂ ਤਾਂ ਅੱਜ ਕਿੰਨੀਆਂ ਮੁਸ਼ਕਲਾਂ ਆ ਰਹੀਆਂ ਨੇ। ਆਉਣ ਵਾਲੇ ਟਾਈਮ 'ਚ ਸਾਡੀ ਇਹ ਜਿਹੜੀ ਪੁਸ਼ਤੈਨੀ ਹੈ, ਇਹਨੂੰ ਵੀ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ।
Shambu border ਦੇ ਉੱਤੇ ਮੌਜੂਦ ਹਾਂ, ਜਿੱਥੇ ਤੁਹਾਨੂੰ ਵੱਖ-ਵੱਖ ਤਸਵੀਰਾਂ ਨਜ਼ਰੀ ਪੈਣਗੀਆਂ। ਉੱਥੇ ਇਹ ਵੀ ਬੜੀ ਸੋਹਣੀ ਤਸਵੀਰ ਆ ਕਿ ਜਦੋਂ ਬਹੁਤ ਸਾਰੇ ਲੋਕ ਲੰਗਰ ਪਾਣੀ ਛਕਦੇ ਨੇ ਤਾਂ ਬਹੁਤ ਸਾਰੀਆਂ ਪਲਾਸਟਿਕ ਦੀਆਂ ਖਾਲੀ ਬੋਤਲਾਂ ਜਾਂ ਉਸ ਤਰ੍ਹਾਂ ਪਲੇਟਾਂ ਵਗੈਰਾ ਡਿੱਗਦੀਆਂ ਨੇ। ਹਰ ਚੀਜ਼ ਨੂੰ ਕਿਸਾਨ ਬੜੇ ਧਿਆਨ ਦੇ ਵਿੱਚ ਰੱਖ ਰਹੇ ਨੇ ਤੇ ਨੌਜਵਾਨ ਨੇ ਜਿਹੜੇ ਸਫਾਈ ਦਾ ਵੀ ਬੜਾ ਖਿਆਲ ਰੱਖ ਰਹੇ ਨੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀ ਸੋਨੂੰ ਢੀਂਡਸਾ ਜੀ।
ਜੀ।
ਹਾਂਜੀ।
ਤੁਸੀਂ ਪ੍ਰੋਪਰ ਇੱਕ ਵਲੰਟੀਅਰ ਤੌਰ ਤੇ ਪੂਰੇ ਇਸ ਮੋਰਚੇ ਨੂੰ ਸਾਫ਼ ਰੱਖ ਰਹੇ ਹੋ?
ਹਾਂਜੀ, ਪਿਛਲੀ ਵਾਰ ਵੀ ਜਦੋਂ ਮੋਰਚਾ ਲੱਗਿਆ ਸੀ, ਦਿੱਲੀ ਮੋਰਚੇ ਦੇ ਵਿੱਚ ਵੀ ਸਾਡੀ ਟੀਮ ਜਿਹੜੀ ਸੀ, ਜਤਿੰਦਰ ਵੀਰ ਜੀ, ਚਰਨਜੀਤ ਵੀਰ ਜੀ, ਜੈਲਦਾਰ ਹੁਣੀ, ਮਨਿੰਦਰ ਵੀਰ ਜੀ ਹੁਣੀ, ਜਤਿਨ ਸਿੰਘ ਖਾਲਸਾ ਜੀ, ਅਤੇ ਕਾਫੀ ਸਾਡੀ 30 40 40 50 ਮੁੰਡਿਆਂ ਦੀ ਟੀਮ ਸੀਗੀ ਪਿਛਲੇ ਮੋਰਚੇ 'ਚ ਵੀ।
ਜੀ। ਜੀ।
ਉੱਥੇ ਵੀ ਅਸੀਂ ਇਸੇ ਨਿਰੰਤਰ ਸੇਵਾ ਇਸੇ ਤਰ੍ਹਾਂ ਹੀ ਸਾਫ਼ ਸਫਾਈ ਦੀ, ਰਾਤ ਨੂੰ ਪਹਿਰੇਦਾਰੀ ਦੀ, ਅਤੇ ਜਿਵੇਂ ਟਰੈਫਿਕ ਉੱਥੇ ਵਿਦੇਸ਼ਾਂ ਨੂੰ ਜਾਣ ਵਾਲੇ NRI ਵੀਰ ਜਾਂਦੇ ਸੀਗੇ, ਵੀ ਉਹਨਾਂ ਨੂੰ ਰੋਡ ਤੋਂ ਵੀ ਕੋਈ ਤਕਲੀਫ ਨਾ ਆਵੇ, ਐਂਬੂਲੈਂਸ ਨੂੰ ਕੋਈ ਤਕਲੀਫ ਨਾ ਆਵੇ, ਇਹਨਾਂ ਚੀਜ਼ਾਂ ਨੂੰ ਅਸੀਂ ਧਿਆਨ 'ਚ ਰੱਖਦੇ ਹੋਏ ਉੱਥੇ ਵੀ ਦਿਨ ਰਾਤ 1.5 ਸਾਲ ਅਸੀਂ ਸੇਵਾ ਨਿਭਾਈ ਹੈ ਜੀ।
ਹੂੰ ਹੂੰ। ਜੀ। ਜੀ। ਜੀ।
ਅਤੇ ਉਸੇ ਤਰ੍ਹਾਂ ਇੱਥੇ ਵੀ ਅਸੀਂ ਪਹਿਲੇ ਦਿਨ ਤੋਂ ਆ ਕੇ ਇੱਥੇ ਮੋਰਚਾ ਸੰਭਾਲਿਆ ਹੋਇਆ ਅਤੇ ਜਿੱਦਾਂ ਦੀ ਸੇਵਾ ਪਰਮਾਤਮਾ ਸਾਡੇ ਤੋਂ ਲੈ ਰਿਹਾ, ਸਾਡੇ ਤੋਂ ਅਸੀਂ ਨਹੀਂ ਕੁਛ ਕਰਨ ਜੋਗੇ, ਲੇਕਿਨ ਪਰਮਾਤਮਾ ਜਿੰਨੀ ਕੁ ਸੇਵਾ ਸਾਡੇ ਲੇਖੇ ਲਾ ਰਿਹਾ ਜੀ, ਅਸੀਂ ਉਨੀ ਕੁ ਕਰ ਰਹੇ ਹਾਂ ਜੀ।
ਜੀ। ਜੀ, ਕਿੰਨੇ ਕੁ ਵਲੰਟੀਅਰ ਹੈਗੇ ਹੋ ਜਿਹੜੇ ਇਸ ਟਾਈਮ ਦੇ ਉੱਤੇ ਸ਼ੰਭੂ ਬੈਰੀਅਰ ਦੇ ਉੱਤੇ ਹੋ?
ਇਸ ਟਾਈਮ 15-20 ਜਣਿਆਂ ਦੀ ਟੀਮ ਅਸੀਂ ਹੈਗੇ ਹਾਂ, ਲੇਕਿਨ ਚਲੋ ਸਾਰੇ ਹੀ ਮਤਲਬ ਕਿ ਜਿਹੜੇ ਆਏ ਨੇ ਇੱਥੇ ਭੈਣ ਭਰਾ, ਸਾਰੇ ਹੀ ਆਪਣੀ ਸੇਵਾ ਆਪੋ ਆਪਣੀ ਸਾਰੇ ਨਿਭਾ ਰਹੇ ਨੇ। ਪਰ ਅਸੀਂ ਜਿਹੜੇ ਵੀ ਹੈਗੇ ਹਾਂ ਪੁਰਾਣੀ ਟੀਮ ਦੇ ਵਿੱਚੋਂ ਅਸੀਂ 15-20 ਜਣੇ ਇੱਥੇ ਮੌਜੂਦਾ ਹੈਗੇ ਹਾਂ, ਸਾਰੇ ਅਲੱਗ-ਅਲੱਗ ਥਾਵਾਂ 'ਤੇ ਆਪਣੇ ਆਪਣੀ ਸੇਵਾ ਸੰਭਾਲ ਰਹੇ ਹਾਂ ਜੀ। ਅਤੇ ਬਾਕੀ ਜਿਹੜੇ ਨੇ ਉਹ ਵੀ ਹੌਲੀ ਹੌਲੀ ਆਈ ਜਾ ਰਹੇ ਨੇ ਨਾਲ ਦੀ ਨਾਲ ਮੁੰਡੇ ਜਿਹੜੇ।
ਸਾਫ਼ ਸਫਾਈ ਦਾ ਖਾਸ ਤੌਰ ਤੇ ਖਿਆਲ ਰੱਖ।
ਖਾਸ ਤੌਰ 'ਤੇ ਧਿਆਨ ਜੀ, ਕਿਉਂਕਿ ਤੁਸੀਂ ਆਪ ਸਮਝਦਾਰ ਹੋ ਜੀ, ਜਿਵੇਂ ਜੂਠ ਕਈ ਵਾਰੀ ਥੋੜ੍ਹੀ ਮਾੜੀ ਮੋਟੀ ਰਹਿ ਜਾਂਦੀ ਹੈ ਕੌਲੀਆਂ ਗਲਾਸਾਂ ਦੇ ਵਿੱਚ, ਕਿਉਂਕਿ ਹੁਣ ਗਰਮੀ ਦਿਨੋਂ ਦਿਨ ਵੱਧ ਰਹੀ ਹੈ ਜੀ, ਮੱਛਰ ਪੈਦਾ ਨਾ ਹੋ ਕੇ ਉਹਦਾ ਕੋਈ ਭਿਆਨਕ ਬਿਮਾਰੀ ਦਾ ਰੂਪ ਲੈ ਲੇ, ਕੋਈ ਬਜ਼ੁਰਗਾਂ ਨੂੰ ਲੜੇ ਹੈ ਨਾ, ਇੱਦਾਂ ਦੀਆਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ ਪਏਗਾ। ਅਤੇ ਇਹ ਆਪਣਾ ਇੱਕ ਘਰ ਬਣ ਗਿਆ ਇੱਕ ਹਿਸਾਬ ਦਾ। ਇਹ ਹੁਣ ਪਰਮਾਤਮਾ ਨੂੰ ਪਤਾ ਵੀ ਇਹ ਕਦੋਂ ਮੋਰਚਾ ਜਿੱਤਿਆ ਜਾਣਾ ਅਤੇ ਜਿੰਨੀ ਜਲਦੀ ਜਿੱਤਿਆ ਜਾਵੇਗਾ ਉਨੀ ਹੀ ਫਤਿਹ ਜਲਦੀ ਹੋਵੇ।
ਜੀ।
ਅਸੀਂ ਤਾਂ ਇਹੀ ਕਾਮਨਾ ਕਰਦੇ ਹਾਂ, ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ। ਪਰ ਆਪਣੇ ਵੱਲੋਂ ਫੁੱਲ ਤਿਆਰੀ ਹੈ ਕਿ ਸੇਵਾ ਜਿਵੇਂ ਦੀ ਸਾਨੂੰ ਪਰਮਾਤਮਾ ਦੇਗਾ, ਅਸੀਂ ਉੱਦਾਂ ਦੀ ਕਰਦੇ ਰਵਾਂਗੇ।
ਇਹ ਪੂਰਾ ਜਦੋਂ ਕਾਫੀ ਲੰਬਾ ਜਿਹੜਾ ਹੈਗਾ ਕਿਲੋਮੀਟਰ, ਕਾਫੀ ਕਿਲੋਮੀਟਰ ਤੱਕ ਇਹ ਕਾਫਲਾ ਜਿਹੜਾ ਫੈਲਿਆ ਹੋਇਆ, ਪੂਰੀ ਜਗ੍ਹਾ ਦਾ ਧਿਆਨ ਰੱਖ ਰਹੇ ਹੋ?
ਜੀ ਪੂਰੀ ਇੱਥੋਂ ਸਟੇਜ ਤੋਂ ਲੈ ਕੇ ਜਿੱਥੇ ਤੱਕ ਮਤਲਬ ਕਿ ਉਹਨਾਂ ਨੇ ਅੱਗੇ ਰੋਕਾਂ ਲਾਈਆਂ ਹੋਈਆਂ ਨੇ, ਖੋਤੀ ਸਰਕਾਰ ਨੇ, ਉਹਨਾਂ ਨੇ ਰੋਕਾਂ ਜਿੱਥੋਂ ਤੱਕ ਲਾਈਆਂ ਨੇ ਉੱਥੋਂ ਲੈ ਕੇ ਜਿੱਥੋਂ ਤੱਕ ਸਾਡੇ ਭੈਣ ਭਰਾ Punjab ਦੇ ਮਤਲਬ ਕਿ ਏਰੀਏ ਤੱਕ ਬੈਠੇ ਨੇ, ਰਾਜਪੁਰੇ ਦੇ ਥੋੜ੍ਹੀ ਜਿਹੀ ਉਰੇ ਤੱਕ ਬੈਠੇ ਨੇ, ਜਿੱਥੋਂ ਤੱਕ ਵੀ ਸਾਡੇ ਤੋਂ ਪਹੁੰਚਿਆ ਜਾਂਦਾ ਸੀ ਪੈਦਲ ਵੀ, ਗੱਡੀ 'ਤੇ ਵੀ, ਜਿੱਥੋਂ ਜਿੱਥੇ ਲੰਗਰ ਲੱਗੇ ਨੇ ਖਾਸ ਕਰਕੇ ਉੱਥੇ ਜ਼ਰੂਰ ਇਹਨਾਂ ਸਫਾਈ ਦਾ ਧਿਆਨ ਰੱਖਿਆ ਜਾ ਰਿਹਾ ਜੀ।
ਇਹ ਵੀ ਤੁਸੀਂ ਇੱਕ ਮੈਸੇਜ ਦੇਣਾ ਚਾਹ ਰਹੇ ਹੋ ਕਿ ਜਿਸ ਹਿਸਾਬ ਦੇ ਨਾਲ ਸਰਕਾਰ ਕਈ ਵਾਰੀ ਤੁਹਾਨੂੰ ਕਹਿੰਦੀ ਹੈ ਕਿ ਇਹ ਖਾਲਿਸਤਾਨੀ ਉਗਰਵਾਦੀ ਜਾਂ ਤਰ੍ਹਾਂ ਤਰ੍ਹਾਂ ਦੇ ਟੈਗ ਲਾ ਦਿੱਤੇ ਜਾਂਦੇ ਨੇ, ਇਹ ਵੀ ਇੱਕ ਤੁਹਾਡਾ ਮੈਸੇਜ ਹੋਏਗਾ ਕਿ ਅਸੀਂ ਹਰ ਚੀਜ਼ ਨੂੰ ਬੜੇ ਧਿਆਨ ਦੇ ਵਿੱਚ ਰੱਖ ਕੇ ਇੱਥੇ ਬੈਠੇ ਹੋਏ ਹਾਂ।
ਇਹ ਅੱਜ ਦੇ ਕੋਈ ਨਵੇਂ ਨਹੀਂ ਜੀ ਹੈਗੇ, ਇਹ ਜਿਹੜੇ ਆ ਸਾਡੇ 'ਤੇ ਦੋਸ਼ ਲੱਗਦੇ ਨੇ, ਸ਼ੁਰੂ ਤੋਂ ਚੱਲਦੇ ਆ, ਬਜ਼ੁਰਗਾਂ ਤੋਂ ਲੱਗ ਕੇ ਲਾ ਲਓ, ਉਹ ਇਹ ਚੱਲਦੇ ਹੀ ਆ ਰਹੇ ਨੇ ਦੋਸ਼। ਪਿਛਲੇ ਮੋਰਚੇ 'ਚ ਵੀ ਮੋਰਚੇ ਨੂੰ ਬਦਨਾਮ ਕਰਨ ਵਾਸਤੇ ਉਹਨਾਂ ਵੱਲੋਂ ਕਈ ਵਾਰੀ ਸ਼ਰਾਰਤੀ ਅਨਸਰਾਂ ਨੂੰ ਵਿੱਚ ਵਾੜ ਕੇ ਇਹ ਪਥਰਾਬਾਜ਼ੀ ਕੀਤੀ ਜਾਣੀ, ਅੱਗਾਂ ਲਾਣੀਆਂ, ਇੱਦਾਂ ਦੇ ਘਿਨਾਉਣੀਆਂ ਹਰਕਤਾਂ ਬੜੀਆਂ ਉਹਨਾਂ ਨੇ ਪਿਛਲੀ ਵਾਰ ਵੀ ਉੱਥੇ ਦਿੱਲੀ ਮੋਰਚੇ 'ਚ ਵੀ ਕੀਤੀਆਂ ਸਨ। ਪਰ ਲੇਕਿਨ ਸਾਡੇ ਨੌਜਵਾਨ ਵੀਰ ਬਜ਼ੁਰਗ ਦਿਨ ਰਾਤ ਜਿਹੜੇ ਮਤਲਬ ਕਿ ਰਾਤ ਨੂੰ ਜਾਗ ਕੇ ਸੇਵਾ ਕਰਦੇ ਰਹੇ ਅਤੇ ਵਲੰਟੀਅਰ ਵੀਰ ਭੈਣ ਭਰਾ ਸਾਡੇ ਇਹਨਾਂ ਚੀਜ਼ਾਂ ਨੂੰ ਦੇਖਦੇ ਰਹੇ, ਆਗੂ ਹੋ ਕੇ ਮੋਢੀ ਸਾਡੇ ਜਿਹੜੇ ਵੱਡੇ ਵੀਰ ਨੇ ਉਹ ਸਾਨੂੰ ਦੱਸਦੇ ਰਹੇ ਵੀ ਆਪਾਂ ਇਸ ਤਰ੍ਹਾਂ ਦਾ ਅਣਪਛਾਤੇ ਲੋਕਾਂ ਦਾ ਵੀ ਧਿਆਨ ਰੱਖਣਾ ਜਿਹੜੇ ਇਸ ਮੋਰਚੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਨਗੇ। ਅਤੇ ਜ਼ਿਆਦਾਤਰ ਇਹ ਲੋਕ ਸਾਨੂੰ ਬੇਵਕੂਫ ਅਤੇ ਅਨਪੜ੍ਹ ਲੋਕ ਇੱਦਾਂ ਦੇ ਟੈਗ ਕਾਫੀ ਦੇ ਕੇ, ਖਾਲਿਸਤਾਨੀ ਦਾ ਟੈਗ ਦੇ ਕੇ ਜਾਂ ਦੇਸ਼ ਧਰੋਹੀ ਦਾ ਟੈਗ ਦੇ ਕੇ ਵਿਚਰਦੇ ਨੇ ਸਾਡੇ ਦੇ ਵਿੱਚ, ਕਹਿੰਦੇ ਨੇ ਸਾਨੂੰ। ਪਰ ਲੇਕਿਨ ਅਸੀਂ ਇਹਨਾਂ ਚੀਜ਼ਾਂ ਨਾਲ ਉਹਨਾਂ ਨੂੰ ਸਾਬਤ ਕਰਕੇ ਦਿਖਾਉਣਾ ਚਾਹੁੰਦੇ ਹਾਂ ਵੀ ਹਾਂ ਵੀ ਦੇਖੋ ਅਸੀਂ ਆਪਣੇ ਆਪ ਦੀ ਸਫਾਈ ਇਹ ਅਤੇ ਇਹ ਜਿਹੜੇ ਮਤਲਬ ਕਿ ਜਿਹੜਾ ਇਹ ਸਾਡਾ ਘਰ ਬਣ ਚੁੱਕਿਆ ਮੋਰਚਾ, ਅਸੀਂ ਉਹਦੀ ਵੀ ਸਾਫ਼ ਸਫਾਈ ਅਤੇ ਉਹਦੀ ਦੇਖ ਰੇਖ ਵੀ, ਕਿਉਂਕਿ ਕੱਲ੍ਹ ਵੀ ਰਾਤ ਉੱਥੇ ਜਿਹੜਾ ਕੋਈ ਮਾੜਾ ਮੋਟਾ ਅਥਰੂ ਗੈਸ ਦੇ ਗੋਲੇ ਸ਼ਾਮੀ ਚੱਲੇ ਸੀਗੇ, ਉਹਦੇ ਵਿੱਚ ਕਮ ਸੇ ਕਮ ਅਸੀਂ 15-20 ਮੁੰਡਿਆਂ ਨੇ ਅਤੇ ਉਹਨਾਂ ਦੇ 15-20 ਬੰਦੇ ਜਿਹੜੇ ਅਣਪਛਾਤੇ, ਜਿਨ੍ਹਾਂ ਨੂੰ ਅਸੀਂ ਦੇਖ ਕੇ ਹੀ ਪਹਿਚਾਣ ਜਾਂਦੇ, ਕਿਉਂਕਿ ਵੇਖੋ ਹੁਣ ਤੁਸੀਂ ਮੋਰਚੇ 'ਚ ਤੁਰੇ ਫਿਰਦੇ ਹੋ, ਸਾਰੇ ਤੁਰੇ ਬੇਖੌਫ ਹੋ ਕੇ ਤੁਰੇ ਫਿਰਦੇ ਨੇ। ਜਿਹੜੇ ਬੰਦੇ ਦੇ ਮਨ 'ਚ ਚੋਰ ਹੋਏਗਾ ਉਹ ਜ਼ਰੂਰ ਡਰੇਗਾ ਜੀ। ਅਤੇ ਅਸੀਂ ਉਹਨਾਂ ਨੂੰ ਕਾਫੀ ਦੂਰ ਤੋਂ ਵਾਚ ਲੈਂਦੇ ਹਾਂ ਅਤੇ ਜੇ ਉਹਨੂੰ ਪੁੱਛਦੇ ਹਾਂ ਤੁਸੀਂ ਕਿੱਥੋਂ ਆਏ ਹੋ, ਉਦੋਂ ਹੀ ਖਿਸਕ ਜਾਂਦੇ ਹਨ ਜੀ। ਕਾਫੀ ਪੰਜ ਪੰਜ ਜਣਿਆਂ ਦੀਆਂ ਕੱਲ੍ਹ 4-5 ਟੀਮਾਂ ਅਸੀਂ ਕੱਲ੍ਹ ਸ਼ਾਮੀ ਭਜਾਈਆਂ ਨੇ ਜੀ।
ਜੀ, ਜਿਸ ਹਿਸਾਬ ਦੇ ਨਾਲ ਕਈ ਵਾਰੀ ਬਹੁਤ ਸਾਰੀਆਂ ਫਿਲਮਾਂ ਬਣੀਆਂ Punjab ਦੀ ਨੌਜਵਾਨ ਪੀੜ੍ਹੀ ਨੂੰ ਲੈ ਕੇ, ਔਰ Punjab ਦੇ ਵਿੱਚ ਇੱਕ ਇਹ ਵੀ ਕਿਹਾ ਜਾਂਦਾ ਹੈ ਕਿ ਚਿੱਟਾ ਜਾਂ ਹੋਰ ਤਰ੍ਹਾਂ ਤਰ੍ਹਾਂ ਦੇ ਨਸ਼ਿਆਂ ਦਾ ਜਿਹੜਾ ਪ੍ਰਕੋਪ ਹੈ ਉਹ Punjab 'ਚ ਹੈ, ਪਰ ਜਦੋਂ ਇੱਥੇ ਨੌਜਵਾਨਾਂ ਨੂੰ ਐਜ ਏ ਵਲੰਟੀਅਰ ਤੌਰ 'ਤੇ ਤੁਹਾਨੂੰ ਵੇਖ ਰਹੇ ਹਾਂ, ਤੁਹਾਨੂੰ ਕੀ ਲੱਗਦਾ ਉਹ ਵੀ ਕਿਸੇ ਨਾ ਕਿਸੇ ਤਰ੍ਹਾਂ ਹੀ ਬਦਨਾਮ ਕਰਨ ਦੀ ਕੋਸ਼ਿਸ਼ ਹੈ ਸਿਰਫ ਤੇ ਸਿਰਫ?
ਦੇਖੋ ਜੀ, ਨਸ਼ਾ ਤਾਂ ਸਾਨੂੰ ਵੀ ਹੈਗਾ, ਨਸ਼ਾ ਜਨੂੰਨ ਦਾ, ਅਤੇ ਇਹ ਚੀਜ਼ਾਂ ਨੇ ਮਤਲਬ ਕਿ ਇਹ ਸਰਕਾਰਾਂ ਨੇ ਜੋ ਕਰਦੀਆਂ ਨੇ, ਸਰਕਾਰਾਂ ਬਦਨਾਮ ਮਤਲਬ ਕਿ ਜਿਹੜੀ ਇਹ ਚੀਜ਼ ਨੂੰ ਚਾਹੇ ਉਹ ਮੋਦੀ ਸਰਕਾਰ ਹੈ ਚਾਹੇ ਕੋਈ ਸਰਕਾਰ ਹੈ, ਉਹ ਚੀਜ਼ਾਂ ਨੂੰ ਸੋਚਦੀਆਂ ਨਹੀਂ ਹੈਗੀਆਂ ਕਿ ਅਸੀਂ ਦੋਸ਼ ਕਿੰਨਾ 'ਤੇ ਲਾ ਰਹੇ ਹਾਂ, ਕਿਉਂਕਿ ਸਾਡੇ ਜਨੂੰਨ ਅਤੇ ਜਜ਼ਬੇ ਨੂੰ ਇਹ ਮਤਲਬ ਕਿ ਪੜ੍ਹਨ ਦਾ ਇਤਿਹਾਸ ਤਾਂ ਪੜ੍ਹਦਾ ਹੀ ਨਹੀਂ ਕੋਈ। ਸਾਡਾ ਪਿਛਲਾ ਇਤਿਹਾਸ ਤਾਂ ਪੜ੍ਹ ਕੇ ਦੇਖੋ ਵੀ ਪਹਿਲਾਂ ਅਸੀਂ ਮਤਲਬ ਕਿਹਨਾਂ ਦੇ ਵਾਰਸ ਹਾਂ ਅਸੀਂ, ਸਾਨੂੰ ਕਿਹਨਾਂ ਦੀ ਬਖਸ਼ਿਸ਼ ਹੈ, ਸਾਡੇ 'ਤੇ ਸਿਰ 'ਤੇ ਕਿਹਨਾਂ ਦਾ ਹੱਥ ਹੈ, ਉਹ ਪਰਮਾਤਮਾ ਦਾ, ਅਕਾਲ ਪੁਰਖ ਵਾਹਿਗੁਰੂ ਦਾ। ਹੁਣ ਇੱਥੇ ਜਿੰਨੀ ਨੌਜਵਾਨੀ ਤਾਂ ਇੱਥੇ ਤੁਰੀ ਫਿਰਦੀ ਹੈ, ਤੁਹਾਨੂੰ ਲੱਗਦਾ ਵੀ ਹਾਂ ਵੀ ਇਹ ਇੰਨੇ ਨਸ਼ੇ ਕਰਦੇ ਹੋਣਗੇ ਜਾਂ ਕੁਛ ਕਰਦੇ, ਇਹ ਟਿਕ ਟੈਗ ਲਾ ਦਿੱਤਾ ਜਾਂਦਾ। ਕੋਈ ਉਹਨਾਂ ਵੱਲੋਂ ਸ਼ਰਾਰਤੀ ਅਨਸਰ ਵਾੜ ਕੇ ਹੁਣ ਹਰ ਇੱਕ ਤਰ੍ਹਾਂ ਦੇ ਲੋਕ ਮਤਲਬ ਕਿ ਦੁਨੀਆ 'ਤੇ ਦੇਖਣ ਨੂੰ ਮਿਲਦੇ ਨੇ ਆਪਾਂ ਨੂੰ। ਜੇ ਕੋਈ ਨਸ਼ਾ ਕਰਦਾ ਹੋਵੇਗਾ, ਸਗੋਂ ਸਾਨੂੰ ਉਸ ਚੀਜ਼ ਨੂੰ ਬਚਾਉਣਾ ਚਾਹੀਦਾ ਵੀ ਸਾਨੂੰ ਇਹ ਗਲਤ ਨਸ਼ੇ, ਗਲਤ ਨੀਤੀਆਂ ਇਹ ਵਾੜਦੇ ਨੇ, ਅਤੇ ਸਾਨੂੰ ਸਗੋਂ ਆਪਣਾ ਜੇ ਕੋਈ ਭੈਣ ਭਰਾ ਆਪਾਂ ਨੂੰ ਲੱਗਦਾ ਵੀ ਹਾਂ ਵੀ ਉਹ ਗਲਤ ਰਾਹ ਜਾ ਰਿਹਾ, ਤਾਂ ਸਾਨੂੰ ਉਸ ਨੂੰ ਆਪਣੇ ਨਾਲ ਸੇਵਾ ਦੇ ਵਿੱਚ ਲਾ ਕੇ ਅਤੇ ਜਾਂ ਉਹਨੂੰ ਸਮਝਾ ਕੇ ਆਪਾਂ ਇਹਨਾਂ ਗਲਤ ਰਸਤਿਆਂ ਤੋਂ ਆਪਾਂ ਬਚਾਅ ਕਰ ਸਕੀਏ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਭਾਜੀ ਜਾਰਡਨ ਨੰਬਰਦਾਰ।
ਜੀ, ਕੀ ਲੱਗਦਾ ਹੈ ਜਦੋਂ ਤੁਹਾਡੀ ਉਮਰ ਹੈ ਜਾਂ ਤਾਂ ਫਿਰ ਨੌਕਰੀ ਕਰਨ ਦੀ ਹੁੰਦੀ ਹੈ ਜਾਂ ਆਪਾਂ ਕਈ ਵਾਰੀ ਇਹ ਵੀ ਹੁੰਦਾ ਵੀ ਹੋਰ ਪੜ੍ਹਾਈ ਕਰ ਲਈਏ, ਪਰ ਅੱਜ ਫਿਰ ਨੌਜਵਾਨਾਂ ਨੂੰ ਇੱਥੇ ਝਾੜੂ ਲਾਉਣੇ ਪੈ ਰਹੇ ਨੇ, ਲਗਾਤਾਰ ਸੇਵਾ ਦੇ ਵਿੱਚ ਫਿਰ ਡਟ ਗਏ ਹੋ ਆ ਕੇ?
ਨਹੀਂ ਭਾਜੀ, ਇੱਦਾਂ ਦਾ ਕੋਈ ਚੱਕਰ ਨਹੀਂ ਗਾ। ਦੇਖੋ, ਸਟੱਡੀ ਟਾਈਮ ਸਟੱਡੀ ਕਰਨ ਵਾਲੇ ਵੀ ਮੁੰਡੇ ਵਾਧੂ ਨੇ ਜਿਹੜੇ ਸਟੱਡੀ ਕਰਕੇ ਨੇ, ਠੀਕ ਹੈ ਜੀ। ਅਤੇ ਮੈਂ ਗੱਲ ਪੜ੍ਹਨ ਵਾਲੇ ਮੁੰਡੇ ਜਿਨ੍ਹਾਂ ਨੇ ਪੜ੍ਹਨਾ, ਉਹ ਭਾਜੀ ਇੱਥੇ ਰਹਿ ਕੇ ਵੀ ਪੜ੍ਹਦੇ ਨੇ ਬਥੇਰੇ। ਧਰਨਿਆਂ 'ਚ ਬਹਿ ਬਹਿ ਕੇ ਮੁੰਡਿਆਂ ਨੇ ਪਿਛਲੀ ਵਾਰ ਪੇਪਰ ਦਿੱਤੇ ਨੇ, ਸਾਰਾ ਕੁਝ ਕਲੀਅਰ ਕਰਿਆ। ਪਰ ਅਸਲ ਗੱਲ ਸੋਚਣ ਵਾਲੀ ਇਹ ਹੈ, ਅਗਰ ਸਟੱਡੀ ਦੀ ਵੀ ਗੱਲ ਕਰੀਏ, ਹੁਣ ਬਥੇਰੇ ਬੱਚਿਆਂ ਦੇ ਪੇਪਰ ਸਟਾਰਟ ਹੋਣ ਵਾਲੇ, ਕਈਆਂ ਦਾ ਸਿਲੇਬਸ ਫੋਨਾਂ 'ਤੇ ਆਉਣ ਲੱਗਾ, ਕਿਉਂਕਿ ਤਕਨੀਕ ਬਦਲੀ ਆ। ਪਿਛਲੇ ਲੋਕਡਾਊਨ ਦੇ ਵਿੱਚ ਬਥੇਰੇ ਬੱਚਿਆਂ ਦੇ ਸਿਲੇਬਸ ਨੇ ਹੁਣ ਆਨਲਾਈਨ ਭੇਜਣੇ ਸ਼ੁਰੂ ਕਰਤੇ, ਠੀਕ ਹੈ ਕਿ ਨਹੀਂ? ਪਹਿਲਾਂ ਤਾਂ ਚਲੋ ਬੱਚਿਆਂ ਨੂੰ ਸਿਲੇਬਸ ਸਕੂਲ 'ਚ ਮਿਲਦਾ ਸੀ, ਹੁਣ ਤਕਰੀਬਨ ਪੜ੍ਹਾਈ ਛੁੱਟੀ ਤੋਂ ਬਾਅਦ ਵੀ, ਸਕੂਲ ਤੋਂ ਬਾਅਦ ਵੀ ਸਾਰਾ ਹੋਮਵਰਕ ਪੇਰੈਂਟਸ ਤੱਕ ਵੀ ਡੈਰੀ ਨਹੀਂ ਪੜ੍ਹਦੇ, ਫੋਨ 'ਚ ਦੇਖ ਲੈਂਦੇ ਨੇ ਬੱਚੇ ਦਾ ਕੀ ਕੁਛ ਆਇਆ। ਪਰ ਉਹ ਚੀਜ਼ਾਂ ਵੀ ਸੇਵਾਵਾਂ ਬੰਦ ਕਰਵਾਤੀਆਂ ਸਰਕਾਰ ਨੇ।
ਮੇਰਾ ਕਹਿਣ ਤੋਂ ਭਾਵ ਇਹ ਸਵਾਲ ਮੇਰਾ ਇਹ ਹੈ ਕਿ ਜਿਹੜਾ ਸਮਾਂ ਹੁੰਦਾ ਨੌਕਰੀ ਕਰਨ ਦਾ, ਪਰ ਉਹ ਨੌਜਵਾਨਾਂ ਨੂੰ ਇੱਥੇ ਕੰਮ ਕਰਨਾ ਪੈ ਰਿਹਾ, ਸਰਕਾਰ ਦੀਆਂ ਨੀਤੀਆਂ ਇਸ ਤਰ੍ਹਾਂ ਦੀਆਂ ਕਿਉਂ? ਮੇਰਾ ਭਾਵ ਇਹ ਆ।
ਨਹੀਂ ਭਾਜੀ, ਨੌਕਰੀ ਕਰਨ ਨਾਲ ਤਾਂ ਨੌਕਰੀ ਕਰੇ ਰਹੇ ਨੇਗੇ, ਛੁੱਟੀਆਂ ਵੀ ਲੈ ਰਹੇ ਨੇ, ਕੋਈ ਬਥੇਰਿਆਂ ਨੂੰ ਛੁੱਟੀਆਂ ਮਿਲਦੀਆਂ, ਕੋਈ ਛੁੱਟੀਆਂ ਲੈ ਕੇ ਇੱਥੋਂ। ਹੁਣ ਭਾਜੀ ਦੀ ਗੱਲ ਕਰਾਂ, ਭਾਜੀ ਸਪੈਸ਼ਲ ਜਰਮਨ ਤੋਂ ਆਏ ਨੇ, ਠੀਕ ਹੈ ਕਿ ਨਹੀਂ?
ਅੱਛਾ
ਪਰ ਗੱਲ ਹੈ ਕਿ ਇੱਕ ਸਾਡੇ ਦਿਲ ਦੇ ਵਿੱਚ ਜਿਹੜੀ Punjab ਲਈ ਆਵਾਜ਼ ਆ, ਸਾਡੀ ਕਿਸਾਨੀ ਲਈ ਆਵਾਜ਼ ਆ। ਹੁਣ ਅਸੀਂ ਖੇਤੀ ਕਰਦੇ ਹਾਂ, ਖੇਤੀ ਨੂੰ ਅਸੀਂ ਪਾਣੀ ਲਾਤਾ ਕਣਕ ਨੂੰ, ਹੁਣ ਸਾਨੂੰ ਕੋਈ ਟੈਨਸ਼ਨ ਹੈ ਨਹੀਂ ਰਹੀ, ਅਸੀਂ ਪੂਰੇ ਘਰੇ ਬੈਠੇ ਹਾਂ, ਪਰ ਦੇਖੀ ਜਾਊਗੀ ਜਿਹੜਾ ਕੁਝ ਬਣੂਗਾ।
ਜੀ, ਲੰਬੀ ਤਿਆਰੀ ਕਰਕੇ ਆਏ ਹੋ
ਨਹੀਂ, ਫੁੱਲ ਤਿਆਰੀ ਆ ਭਾਜੀ, ਕੋਈ ਚੱਕਰ ਨਹੀਂ ਹੈਗਾ। ਅਸੀਂ ਘਰੋਂ ਪਹਿਲਾਂ ਫਤਿਹ ਬੁਲਾ ਕੇ ਤੁਰੇ ਹਾਂ, ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਨਿਗਾਹ ਵਿੱਚ ਜੋ ਹੁੰਦਾ ਦੇਖੀ ਜਾਊਗੀ।
ਜੀ।
ਜੇ ਹੁਣ ਨਹੀਂ ਸਰਕਾਰ ਤਾਂ ਫਿਰ ਸਾਨੂੰ ਗੋਡਣੀਆਂ ਲਵਾਉਣੀਆਂ ਵੀ ਆਉਂਦੀਆਂ ਨੇ ਹੈਗੀਆਂ।
ਬਾਈ ਜੀ, ਜਦੋਂ Punjab ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਨੌਜਵਾਨ ਨੇ ਤੁਹਾਡੇ ਵਾਂਗ ਆਪਣਾ ਭਵਿੱਖ ਸਵਾਰਨ ਦੇ ਲਈ ਜਰਮਨ ਹੋਵੇ ਜਾਂ ਕੋਈ ਵੀ ਮੁਲਕ ਹੋਵੇ ਜਿੱਥੇ ਉਹਨਾਂ ਨੂੰ ਚੰਗਾ ਪੈਸਾ ਮਿਲਦਾ, ਉਹ ਇੱਥੋਂ ਜਾਂਦੇ ਨੇ। Punjab 'ਚ ਐਸੀ ਕਿਹੜੀ ਖਿੱਚ ਆ ਕਿ ਫਿਰ ਉਹ ਤੁਹਾਨੂੰ ਇੱਥੇ ਖਿੱਚ ਲਿਆਉਂਦੀ ਹੈ, ਫਿਰ ਤੁਸੀਂ ਸੇਵਾ 'ਚ ਡਟ ਗਏ ਹੋ ਆ ਕੇ ਜਰਮਨ ਤੋਂ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਸਾਡੀ ਬਾਹਰ ਜਾਣਾ ਇੱਕ ਮਜਬੂਰੀ ਹੈ, ਕਿਉਂਕਿ ਸਾਨੂੰ ਇੱਥੇ ਆਪਣਾ ਫਿਊਚਰ ਨਹੀਂ ਦਿਖਦਾ।
ਜੀ। ਹੂੰ
ਖੇਤੀ ਦੇ ਵਿੱਚ ਤੁਸੀਂ ਦੇਖ ਲਓ ਜੀ, ਅਸੀਂ ਜ਼ਿਮੀਂਦਾਰਾ ਕਰਦੇ ਹਾਂ ਤਾਂ ਅੱਜ ਕਿੰਨੀਆਂ ਮੁਸ਼ਕਲਾਂ ਆ ਰਹੀਆਂ ਨੇ। ਆਉਣ ਵਾਲੇ ਟਾਈਮ 'ਚ ਸਾਡੀ ਇਹ ਜਿਹੜੀ ਪੁਸ਼ਤੈਨੀ ਹੈ, ਇਹਨੂੰ ਵੀ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ ਜੀ
ਅਤੇ ਦੂਜੀ ਗੱਲ ਇਹ ਕਹਾਂਗੇ ਆਪਾਂ ਕਿ ਆਪਣਾ ਜਿਹੜੀ ਸਾਡੀਆਂ ਸਰਕਾਰਾਂ ਨੇ, ਇਹਨਾਂ ਦੀਆਂ ਗਲਤ ਨੀਤੀਆਂ ਕਰਕੇ ਸਾਨੂੰ ਬਾਹਰ ਜਾਣਾ ਪੈਂਦਾ।
ਹੂੰ
ਅਤੇ ਦੂਜੀ ਗੱਲ ਇਹ ਹੈ ਕਿ ਬਾਹਰ ਰਹਿੰਦੇ ਹੋਏ ਵੀ ਜਦੋਂ ਸਾਡੇ ਮਾਂ ਪਿਓ, ਸਾਡੇ ਬਜ਼ੁਰਗ ਇੱਥੇ ਮੋਰਚੇ ਲਾਉਂਦੇ ਆ, ਜਿਵੇਂ ਪਿਛਲੇ ਸਾਲ ਜਦੋਂ ਪਿਛਲੀ ਵਾਰੀ ਪਾਰਟ 1 ਲੱਗਿਆ ਸੀਗਾ ਕਿਸਾਨੀ ਅੰਦੋਲਨ, ਉਦੋਂ ਵੀ ਆਪਾਂ ਪੂਰਾ ਸਾਲ ਇੱਥੇ ਸੇਵਾ ਨਿਭਾਈ ਸੀਗੀ।
ਹੂੰ ਅੱਛਾ, ਉਦੋਂ ਵੀ ਆਏ ਤੁਸੀਂ?
ਹਾਂਜੀ, ਉਦੋਂ ਵੀ ਸੀਗੇ। ਹੁਣ ਵੀ ਜਦੋਂ ਆਪਾਂ ਨੂੰ ਪਤਾ ਲੱਗਿਆ ਵੀ ਕਿਸਾਨਾਂ ਨੇ ਕੋਲ ਕੀਤੀ ਹੈ, ਮੈਂ 11 ਤਰੀਕ ਨੂੰ ਟਿਕਟ ਲੈ ਕੇ ਆਪਣਾ ਮੋਰਚੇ 'ਚ ਆ ਗਿਆ ਸੀਗਾ।
ਜੀ। ਪਲਾਨ ਪਹਿਲਾਂ ਦਾ ਸੀ ਜਾਂ ਮੋਰਚੇ ਕਰਕੇ ਬਣਾਇਆ?
ਨਹੀਂ, ਮੋਰਚੇ ਕਰਕੇ ਬਣਿਆ ਜੀ ਪਲਾਨ ਤਾਂ, ਕਿਉਂਕਿ ਫੇਸਬੁੱਕ 'ਤੇ ਆਪਾਂ ਦੇਖਦੇ ਹੁੰਦੇ ਸੀਗੇ, ਪਤਾ ਲੱਗਿਆ ਵੀ ਹੁਣ ਮੋਰਚਾ ਲੱਗਣਾ ਅਤੇ ਫਿਰ ਰਿਹਾ ਨਹੀਂ ਜਾਂਦਾ।
ਹਾਂ,
ਹੋਰ ਵੀ ਆਪਣੇ ਵੀਰ ਨੇ, ਉਹਨਾਂ ਨੇ ਵੀ ਟਿਕਟਾਂ ਕਰਾ ਲਈਆਂ, ਕਹਿੰਦੇ ਦਿੱਲੀ ਪਹੁੰਚੋ, ਅਸੀਂ ਨਾਲ ਦੀ ਨਾਲ ਆ ਜਾਣਾ।
ਤੁਹਾਨੂੰ ਖੁਸ਼ੀ ਮਿਲਦੀ ਹੈ ਇਸ ਤਰ੍ਹਾਂ ਦੀ ਸੇਵਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ, ਕਿਉਂਕਿ ਇੱਥੇ ਆ ਕੇ ਸਕੂਨ ਹੀ ਮਿਲਦਾ ਸਾਨੂੰ।
ਹੂੰ
ਇਹ ਸਾਡੀ ਆਪਣਾ ਇਹ ਮਾਂ ਹੈ ਸਾਡੀ ਜਿਹੜੀ ਧਰਤੀ ਹੈ, ਹੈ ਨਾ, ਇਹਨੂੰ ਜੇ ਕੋਈ ਇਹ 'ਤੇ ਕੋਈ ਆਂਚ ਆਉਂਦੀ ਹੈ ਤਾਂ ਅਸੀਂ ਕਿਵੇਂ ਪਿੱਛੇ ਰਹਿ ਜਾਂਗੇ ਫਿਰ।
ਹੂੰ
ਜਿੰਨਾ ਚਿਰ ਸਾਡੇ ਇਹਦੇ ਵਿੱਚ ਜਾਨ ਰਹੇਗੀ, ਜਿੰਨੇ ਜੋਗੇ ਅਸੀਂ ਹੋਵਾਂਗੇ, ਉਨੀ ਅਸੀਂ ਸੇਵਾ ਨਿਭਾਵਾਂਗੇ।
ਹੂੰ
ਭਾਵੇਂ ਇੱਕ ਮੋਰਚਾ ਲੱਗੇ, ਭਾਵੇਂ ਸਾਰੀ ਉਮਰ ਲੱਗਦੇ ਹੀ ਰਹਿਣ, ਅਸੀਂ ਪਿੱਛੇ ਨਹੀਂ ਹਟਣ ਵਾਲੇ ਜੀ।
ਜੀ। ਇਹ ਨੌਜਵਾਨਾਂ ਦੀਆਂ ਤਸਵੀਰਾਂ ਨੇ, ਹੱਥਾਂ ਦੇ ਵਿੱਚ ਝਾੜੂ ਨੇ, ਜੈਕਟਾਂ ਪਾਈਆਂ ਹੋਈਆਂ ਤੇ ਇਸ ਗੱਲ ਦਾ ਮੈਸੇਜ ਦੇ ਰਹੇ ਨੇ ਕਿ ਆਓ ਆਪਾਂ ਇਸ ਮੋਰਚੇ ਨੂੰ ਸਾਫ਼ ਸੁਥਰਾ ਵੀ ਰੱਖਣਾ। ਸਾਫ਼ ਤੌਰ ਤੇ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਉਹਨਾਂ ਪਰਿਵਾਰਾਂ ਦੇ ਵਿੱਚੋਂ ਆ, ਖੇਤੀਬਾੜੀ ਦੇ ਨਾਲ ਜੁੜੇ ਹੋਏ ਪਰਿਵਾਰ ਨੇ। ਤੇ ਬਾਈ ਹੁਣੀ ਜਿਸ ਤਰ੍ਹਾਂ ਦੱਸ ਰਹੇ ਨੇ ਕਿ ਮੈਂ ਜਰਮਨ ਤੋਂ ਸਪੈਸ਼ਲ ਆਇਆ। ਇਸ ਮੋਰਚੇ ਦੀ ਖੂਬਸੂਰਤ ਤਸਵੀਰ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ, ਉਮੀਦ ਕਰਾਂਗਾ ਚੰਗੀ ਲੱਗੇਗੀ ਤੇ ਸ਼ੇਅਰ ਜ਼ਰੂਰ ਕਰਨਾ।